ਇਹਨਾਂ ਨੇ 2 ਮਹੀਨੇ ਬਾਅਦ ਹੀ ਪ੍ਰੋਫੈਸ਼ਨਲ ਲੋਕਾਂ ਦੇ ਜੌਬ ਕਾਰਡ ਬਣਾਏ, ਜਿਹਦੇ ਵਿੱਚ ਦੁਕਾਨਦਾਰ ਨੇ, ਪ੍ਰਾਈਵੇਟ ਟੀਚਰ ਨੇ, ਆਰਐਮਪੀ ਡਾਕਟਰ ਨੇ, ਵੱਡੇ ਵੱਡੇ ਜ਼ਿਮੀਂਦਾਰ ਨੇ, ਮੌਕੇ ਦੇ ਮੈਂਬਰ ਪੰਚਾਇਤ ਨੇ, ਜਿਨ੍ਹਾਂ ਦੇ ਖਾਤਿਆਂ ਵਿੱਚ 8 ਲੱਖ ਰੁਪਏ ਦੇ ਕਰੀਬ ਜਿਹੜੀ ਆ ਪੇਮੈਂਟ ਪਾ ਦਿੱਤੀ ਸੀ। ਕਿ ਸਾਡੇ ਪਿੰਡ ਇੱਕ ਸ਼ਮਸ਼ਾਨ ਘਾਟ ਆ, ਜਿਹਦੇ ਵਿੱਚ ਇਹਨਾਂ ਨੇ 6 ਲੱਖ 7 ਹਜ਼ਾਰ ਰੁਪਇਆ ਲਾ ਕੇ ਉੱਥੇ ਸ਼ਮਸ਼ਾਨ ਘਾਟ ਵਿੱਚ ਬਾਥਰੂਮ ਤਿਆਰ ਕੀਤਾ ਗਿਆ, ਜਦ ਕਿ ਉੱਥੇ ਬਾਥਰੂਮ ਨਹੀਂ ਆ। ਕਿ ਸਾਡੀ ਪਿੰਡ ਦੀ ਵਾਟਰ ਸਪਲਾਈ ਦੇ ਵਿੱਚ ਇਹਨਾਂ ਨੇ 15,000 ਟਾਇਲ, 100 ਬੋਰੀ ਸੀਮੈਂਟ ਦੀ, ਰੇਤਾ, ਬਜਰੀ, ਕੰਕਰੀਟ ਪਾ ਕੇ ਉੱਥੇ 9.5 ਲੱਖ ਰੁਪਏ ਦੇ ਬਿੱਲ ਜਿਹੜੇ ਆ ਪਾ ਦਿੱਤੇ ਗਏ ਆ।
ਜ਼ਿਲ੍ਹਾ ਪਠਾਨਕੋਟ ਦੀ ਵੱਖ-ਵੱਖ ਪੰਚਾਇਤਾਂ ਦੇ ਵਿੱਚ ਕਥਿਤ ਘੁਟਾਲੇ ਸਾਹਮਣੇ ਆ ਰਹੇ ਨੇ। ਇਸ ਵੇਲੇ ਆਪਾਂ ਡੀਸੀ ਆਫਿਸ ਦੇ ਵਿੱਚ ਮੌਜੂਦ ਹੈਗੇ ਹਾਂ। ਸਾਡੇ ਨਾਲ ਬਸਰੂਪ ਪਿੰਡ ਤੋਂ ਸਾਬਕਾ ਸਰਪੰਚ ਸੋਮਰਾਜ ਸਾਡੇ ਨਾਲ ਮੌਜੂਦ ਨੇ। ਆਪਣੀ ਆਵਾਜ਼ ਦੀ ਜਿਹੜੀ ਹੈ ਲਗਾਤਾਰ ਘਪਲਿਆਂ ਦੇ ਖਿਲਾਫ ਬੁਲੰਦ ਕਰਦੇ ਨਜ਼ਰ ਆਉਂਦੇ ਨੇ। ਗੱਲਬਾਤ ਕਰਾਂਗੇ। ਸੋਮਰਾਜ ਜੀ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ KRT News Network ਤੇ।
ਸਭ ਤੋਂ ਪਹਿਲਾਂ ਮੈਂ KRT news ਦਾ ਤੇ ਲੱਕੀ ਸਰੋਜ ਜੀ ਦਾ ਸਭ ਤੋਂ ਵੱਧ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਪਿੰਡ ਦੇ ਘਪਲੇ ਨੂੰ ਉਜਾਗਰ ਕਰਨ ਲਈ ਸਾਨੂੰ ਸਮਾਂ ਦਿੱਤਾ। ਮੈਂ ਸਭ ਤੋਂ ਪਹਿਲਾਂ ਇਹ ਗੱਲ ਕਰਨੀ ਚਾਹਾਂਗਾ ਕਿ ਸਾਡੇ ਪਿੰਡ ਦੇ ਵਿੱਚ 31 ਦਸੰਬਰ 2018 ਨੂੰ ਜਿਹੜਾ ਇਲੈਕਸ਼ਨ ਹੋਇਆ ਸੀ, ਉਸ ਦੇ ਵਿੱਚ 1 ਨੰਬਰ ਵਾਰਡ ਤੋਂ ਸੁਭਾਸ਼ ਚੰਦਰ ਤੇ ਮਦਨ ਲਾਲ ਜਿਹੜੇ ਆ ਉਹ ਪੰਚ ਪਦ ਦੇ ਉਮੀਦਵਾਰ ਸਨ ਔਰ ਸੁਭਾਸ਼ ਚੰਦਰ ਜਿਹੜੇ ਆ ਉਹਨਾਂ ਦੀਆਂ 61 ਵੋਟਾਂ ਸਨ ਤੇ ਮਦਨ ਲਾਲ ਦੀਆਂ 57 ਵੋਟਾਂ ਸਨ, ਜਦ ਕਿ ਰਿਟਰਨਿੰਗ ਅਫਸਰ ਵੱਲੋਂ ਸਰਟੀਫਿਕੇਟ ਜਿਹੜਾ ਸੁਭਾਸ਼ ਚੰਦਰ ਨੂੰ ਦਿੱਤਾ ਗਿਆ, ਪਰ ਅਮਰਜੀਤ ਕੁਮਾਰੀ ਸਰਪੰਚ ਦੀ ਪੰਚਾਇਤ ਵੱਲੋਂ ਮਦਨ ਲਾਲ ਦੇ ਸਾਈਨ ਕਰਵਾ ਕੇ 5 ਸਾਲ ਉਹਨਾਂ ਨੇ ਜਿਹੜੀਆਂ ਪੇਮੈਂਟਾਂ ਗਲਤ ਤਰੀਕੇ ਨਾਲ ਕਢਵਾਈਆਂ। ਸਭ ਤੋਂ ਪਹਿਲੇ ਇੱਕ 420 ਇਹ ਆ, ਦੂਸਰੀ 420 ਇਹ ਆ ਵੀ ਇਹਨਾਂ ਨੇ 2 ਮਹੀਨੇ ਬਾਅਦ ਹੀ ਪ੍ਰੋਫੈਸ਼ਨਲ ਲੋਕਾਂ ਦੇ ਜੌਬ ਕਾਰਡ ਬਣਾਏ, ਜਿਹਦੇ ਵਿੱਚ ਦੁਕਾਨਦਾਰ ਨੇ, ਪ੍ਰਾਈਵੇਟ ਟੀਚਰ ਨੇ, ਆਰਐਮਪੀ ਡਾਕਟਰ ਨੇ, ਵੱਡੇ ਵੱਡੇ ਜ਼ਿਮੀਂਦਾਰ ਨੇ, ਮੌਕੇ ਦੇ ਮੈਂਬਰ ਪੰਚਾਇਤ ਨੇ, ਜਿਨ੍ਹਾਂ ਦੇ ਖਾਤਿਆਂ ਵਿੱਚ 8 ਲੱਖ ਰੁਪਏ ਦੇ ਕਰੀਬ ਜਿਹੜੀ ਆ ਪੇਮੈਂਟ ਪਾ ਦਿੱਤੀ ਸੀ। ਤੀਸਰੀ 420 ਇਹ ਆ ਕਿ ਸਾਡੇ ਪਿੰਡ ਇੱਕ ਸ਼ਮਸ਼ਾਨ ਘਾਟ ਆ, ਜਿਹਦੇ ਵਿੱਚ ਇਹਨਾਂ ਨੇ 6 ਲੱਖ 7 ਹਜ਼ਾਰ ਰੁਪਇਆ ਲਾ ਕੇ ਉੱਥੇ ਸ਼ਮਸ਼ਾਨ ਘਾਟ ਵਿੱਚ ਬਾਥਰੂਮ ਤਿਆਰ ਕੀਤਾ ਗਿਆ, ਜਦ ਕਿ ਉੱਥੇ ਬਾਥਰੂਮ ਨਹੀਂ ਹੈ। ਔਰ ਚੌਥੀ 420 ਇਹ ਹੈ ਕਿ ਸਾਡੀ ਪਿੰਡ ਦੀ ਵਾਟਰ ਸਪਲਾਈ ਦੇ ਵਿੱਚ ਇਹਨਾਂ ਨੇ 15,000 ਟਾਇਲ, 100 ਬੋਰੀ ਸੀਮੈਂਟ ਦੀ, ਰੇਤਾ, ਬਜਰੀ, ਕੰਕਰੀਟ ਪਾ ਕੇ ਉੱਥੇ 9.5 ਲੱਖ ਰੁਪਏ ਦੇ ਬਿੱਲ ਜਿਹੜੇ ਆ ਪਾ ਦਿੱਤੇ ਗਏ ਆ। ਇਸ ਤਰ੍ਹਾਂ ਹੀ ਵੱਖ-ਵੱਖ, ਜਿਸ ਤਰ੍ਹਾਂ ਹੁਣ ਇਹਨਾਂ ਨੇ ਕੀ ਕੀਤਾ ਕਿ ਪਿੰਡ ਆਸਵਾਨਾ, ਪਿੰਡ ਕਲੇਸਰ, ਪਿੰਡ ਫਿਰੋਜ਼ਪੁਰ, ਪਿੰਡ ਬੇੜੀ ਬਜ਼ੁਰਗ, ਪਿੰਡ ਸਹਿਲਸੰਨੀ, ਉਹਨਾਂ ਬੰਦਿਆਂ ਦੇ ਖਾਤਿਆਂ ਵਿੱਚ 9 ਲੱਖ ਰੁਪਏ ਦੇ ਕਰੀਬ ਜਿਹੜੀ ਆ ਪੇਮੈਂਟ ਫੇਰ ਜਿਹੜੀ ਆ ਗਲਤ ਤਰੀਕੇ ਨਾਲ ਪਾਤੀ ਗਈ ਆ, ਜਦ ਕਿ 350 ਕਾਰਡ ਜਿਹੜਾ ਉਹ ਸਾਡੇ ਪਿੰਡ ਦਾ ਜੌਬ ਕਾਰਡ ਬਣਿਆ ਹੋਇਆ ਗਰੀਬ ਲੋਕਾਂ ਦਾ। ਜੇ ਕਰ 350 ਕਾਰਡ ਸਾਡੇ ਪਿੰਡ ਦਾ ਹੈ, ਤੇ ਇਹਨਾਂ ਨੂੰ ਬਾਹਰ ਦੇ ਪਿੰਡਾਂ ਦੇ ਖਾਤਿਆਂ ਵਿੱਚ ਪਾਉਣ ਦੀ ਕੀ ਜ਼ਰੂਰਤ ਪਈ? ਔਰ ਮੈਂ ਇਹੀ ਇਨਕੁਆਇਰੀ ਜਿਹੜੀ ਆ ਡੀਡੀਪੀਓ ਸਾਹਿਬ ਕਰਦੇ ਪਏ ਨੇ। ਡੀਡੀਪੀਓ ਸਾਹਿਬ ਵੱਲੋਂ 15 ਦੇ ਕਰੀਬ ਇਹਨਾਂ ਨੂੰ ਲੈਟਰ ਕੱਢ ਦਿੱਤੇ ਗਏ ਨੇ ਕਿ ਜਿੰਨਾ ਵੀ ਪਿੰਡ 'ਚ ਕੰਮ ਹੋਇਆ, ਉਹਦੇ ਬਿੱਲ, ਉਹਦੇ ਬੈਂਕ ਦੀਆਂ ਸਟੇਟਮੈਂਟਾਂ, ਉਹਦੀਆਂ ਫੋਟੋਆਂ ਉਹ ਜਮ੍ਹਾਂ ਕਰਵਾਈਆਂ ਜਾਣ। ਪਰ ਇਹਨਾਂ ਵੱਲੋਂ ਅੱਜ ਤੱਕ ਇੱਕ ਵੀ ਰਿਕਾਰਡ ਜਿਹੜਾ ਉਹ ਜਮ੍ਹਾਂ ਨਹੀਂ ਕਰਵਾਇਆ ਗਿਆ। ਇਸ ਤੋਂ ਸਾਫ਼ ਸਾਬਤ ਹੁੰਦਾ ਹੈ ਕਿ ਇਹਨਾਂ ਨੇ ਵੱਡੇ ਪੱਧਰ ਤੇ ਜਿਹੜਾ ਪੰਚਾਇਤ ਦੇ ਵਿੱਚ ਜਿਹੜਾ ਗਬਨ ਕੀਤਾ।
ਕੁਝ ਅਧਿਕਾਰੀ ਵੀ ਇਨਵੋਲਵ ਹੈਗੇ ਨੇ ਸੁਨਿਆਮਪੁਰ ਦਫ਼ਤਰ ਦੇ?
ਦੇਖੋ, ਜਿਸ ਤਰ੍ਹਾਂ ਸਿਆਣੇ ਕਹਿੰਦੇ ਆ ਕਿ ਕੁੱਤੀ ਜਿਹੜੀ ਆ ਚੋਰਾਂ ਨਾਲ ਮਿਲ ਜੇ ਤੇ ਉੱਥੇ ਰਾਖੀ ਨਹੀਂ ਹੋ ਸਕਦੀ। ਇਹੀ ਸੇਮ ਇਨਕੁਆਇਰੀ ਜਿਹੜੀ ਆ ਉਹ ਡੀਡੀਪੀਓ ਸਾਹਿਬ, ਸੌਰੀ, ਜਿਹੜੇ ਏਡੀਸੀ ਸਾਹਿਬ ਜਿਹੜੇ ਪਰਮਜੀਤ ਸਿੰਘ, ਉਹ ਕਰ ਚੁੱਕੇ ਨੇ। ਉਹਨਾਂ ਨੂੰ ਉਸ ਜਗ੍ਹਾ ਤੇ ਭਾਲਿਆ ਗਿਆ ਜਿੱਥੇ 15,000 ਟਾਇਲ, 100 ਬੋਰੀ ਸੀਮੈਂਟ ਦੀ, ਰੇਤਾ, ਬਜਰੀ, ਕੰਕਰੀਟ ਪਾ ਕੇ 9.5 ਲੱਖ ਦੇ ਬਿੱਲ ਪਏ ਸੀ। ਇੰਨਾ ਕੁਛ ਦਿਖਣ ਦੇ ਬਾਵਜੂਦ ਵੀ ਉਹਨਾਂ ਨੇ ਦੋ ਲਾਈਨਾਂ ਦੇ ਵਿੱਚ ਜਿਹੜੀ ਆ ਉਹ ਇਨਕੁਆਇਰੀ ਸਮਾਪਤ ਕਰਤੀ ਕਿ ਜੋ ਵੀ ਸੋਮਰਾਜ ਨੇ ਦਰਖਾਸਤ ਦਿੱਤੀ ਆ, ਉਹ ਝੂਠੀ ਤੇ ਬੇਬੁਨਿਆਦ ਹੈ ਤੇ ਉਹਦੇ ਸਹੀ ਤੱਥ ਨਹੀਂ ਪਾਏ ਗਏ, ਇਸ ਕਰਕੇ ਉਹ ਦਖਲ ਦਫ਼ਤਰ ਕੀਤੀ ਜਾਂਦੀ ਹੈ। ਜਦ ਕਿ ਉਹਨਾਂ ਨੇ, ਐਡੇ ਵੱਡੇ ਅਫਸਰ ਨੇ ਆਪਣੀ ਮਰਿਆਦਾ ਵੀ ਨਹੀਂ ਰੱਖੀ ਕਿ ਮੈਂ ਏਡੀਸੀ ਹਾਂ ਤੇ ਮੈਂ ਰਿਪੋਰਟ ਕੀ ਬਣਾ ਰਿਹਾ। ਹੁਣ ਉਹੀ ਸੇਮ ਇਨਕੁਆਇਰੀ ਜਿਹੜੀ ਹੈ ਡੀਡੀਪੀਓ ਸਾਹਿਬ ਕਰ ਰਹੇ ਨੇ। ਮੈਂ ਡੀਸੀ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਇਹਦੀ ਨਿਰਪੱਖਤਾ ਦੇ ਨਾਲ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਏ, ਕਿਉਂਕਿ ਅਸੀਂ ਜਾਂਚ ਦਾ ਵਿਸ਼ਾ ਤੇ ਉਹ ਹੁੰਦਾ ਹੈ ਕਿ ਜਿਹੜੀ ਘਪਲਾ ਕੀਤਾ ਹੋਵੇ, ਜਿਹੜਾ ਪਿੰਡ ਕੰਮ ਹੀ ਨਹੀਂ ਹੋਇਆ, ਉਹਦੇ ਬਿੱਲ ਜਿਹੜੇ ਪਾ ਦਿੱਤੇ ਗਏ, ਇਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਏ।
ਜੇਕਰ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਕੀ ਸਟੈਪ ਰਹੂਗਾ ਅਗਲਾ ਜੀ?
ਦੇਖੋ ਜੀ, ਜੇ ਤੇ ਕਾਰਵਾਈ ਨਹੀਂ ਕੀਤੀ ਗਈ, ਅਸੀਂ ਸਭ ਤੋਂ ਪਹਿਲਾਂ ਤੇ ਲਾਗੇ ਬੰਨੇ ਜਿਨ੍ਹਾਂ ਪਿੰਡਾਂ ਵਿੱਚ ਸ਼ਿਕਾਇਤਾਂ ਚੱਲਦੀਆਂ ਪਈਆਂ, ਉਹਨਾਂ ਦੇ ਪਿੰਡਾਂ ਨਾਲ ਸੰਪਰਕ ਕਰਕੇ ਤੇ ਡੀਸੀ ਦਫ਼ਤਰ ਜਾ ਕੇ ਧਰਨਾ ਮਾਰਾਂਗੇ। ਇਸ ਤੋਂ ਬਾਅਦ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ।
ਸੋਮਰਾਜ ਹੋਣਾਂ ਨਾਲ ਗੱਲਬਾਤ ਕਰ ਰਹੇ ਸੀਗੇ। ਸਾਫ਼ ਤੌਰ ਤੇ ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਹੋਏ ਕਥਿਤ ਘੁਟਾਲਿਆਂ ਦੀ ਜਿਹੜੀ ਉਹ ਗੱਲ ਰੱਖੀ ਹੈ ਤੇ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਇਹਨਾਂ ਘੁਟਾਲਿਆਂ ਦਾ ਪਰਦਾਫਾਸ਼ ਤੇ ਇਹਨਾਂ ਨੇ ਕੀਤਾ ਹੀ ਹੈ, ਜੇਕਰ ਕਾਰਵਾਈ ਨਾ ਕੀਤੀ ਗਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਪਠਾਨਕੋਟ ਦੇ ਦਫ਼ਤਰ ਦਾ ਘਿਰਾਵ ਵੀ ਕੀਤਾ ਜਾਵੇਗਾ। ਹੁਣ ਦੇਖਣਾ ਇਹ ਹੋਏਗਾ ਕਿ ਇਸ ਸਾਰੀ ਖਬਰ ਦੇਖਣ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਇਸ ਪੂਰੇ ਮਾਮਲੇ ਦੇ ਉੱਪਰ ਕੀ ਕਾਰਵਾਈ ਕਰਦੇ ਨੇ। ਤੁਸੀਂ ਜੁੜੇ ਰਹੋ KRT news ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਨਮਸਕਾਰ।
ਹਾਂਜੀ।
ਹਾਂਜੀ ਸਰਪੰਚ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਇੱਕ ਸਾਬਕਾ ਸਰਪੰਚ ਸੋਮਰਾਜ ਹੋਣਾਂ ਨੇ ਨਾ ਐਲੀਗੇਸ਼ਨ ਲਗਾਏ ਆ ਅੱਜ ਕਿ ਕਾਫੀ ਘੁਟਾਲੇ ਜਿਹੜੇ ਆ ਤੁਹਾਡੇ ਪਿੰਡ ਦੇ ਵਿੱਚ ਹੋਏ ਆ ਤੇ ਹੁਣ ਹੋਰ ਵੀ ਕਾਫੀ ਹੋ ਰਹੇ ਨੇ, ਇਸ ਬਾਰੇ ਤੁਹਾਡਾ ਕੀ ਕਹਿਣਾ?
ਇਹਦੀ ਆਦਤ ਬਣ ਗਈ ਦੀ ਆ, ਕੋਈ ਘੁਟਾਲਾ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਜਿੰਨੇ ਪੈਸੇ ਆਏ, ਕੰਮ ਲਾਇਆ, ਕੰਮ ਹੋਏ ਨੇ ਸਾਡੇ। ਜੀ। ਤਿੰਨ ਵਾਰੀ ਇਨਕੁਆਇਰੀਆਂ ਵੀ ਹੋ ਚੁੱਕੀਆਂ ਨੇ, ਸਾਨੂੰ ਕਲੀਅਰੈਂਸ ਵੀ ਮਿਲ ਗਈਆਂ ਨੇ। ਜੀ। ਕੋਈ ਉਹੋ ਜਿਹੀ ਗੱਲ ਨਹੀਂ ਹੈ। ਜੀ। ਇਹ ਨਜਾਇਜ਼ ਤੰਗ ਕਰ ਰਹੇ ਆ ਪੰਚਾਇਤ।
ਕਾਰਨ ਕੀ ਹੈਗਾ ਤੰਗ ਕਰਨ ਦਾ ਜੀ?
ਉਹ ਉਹੀ ਇਲੈਕਸ਼ਨ ਹਾਰ ਜਾਂਦਾ ਤਾਂ ਬਸ ਉਸ ਬੇਸ ਇਹੋ ਹੀ ਹੈ।
ਉਹਨਾਂ ਦਾ ਕਹਿਣਾ
ਪਿੰਡ ਵਿੱਚ ਇਕੱਲਾ ਇੱਕ ਆਦਮੀ ਆ, ਇਹੋ ਹੀ ਜਿਹੜਾ ਲੋਕਾਂ ਨੂੰ ਪਰੇਸ਼ਾਨ ਕਰਦਾ। ਜੇ 14-15 ਕੇਸ ਇਹਨਾਂ ਲਾਏ ਦੇ ਨੇ।
ਜੀ।
ਹੈਂ, ਮਨਹਾਸ ਇੱਥੇ ਵੀ ਲਾਏ ਦਾ ਇਹਨਾਂ।
ਜੀ।
ਜਰਾ ਕੋਈ ਗੱਲ ਹੋਏ ਤੇ ਝੱਟ ਕੇਸ, ਝੱਟ ਕੇਸ, ਬਸ ਇਹਦਾ ਇਹੋ ਹੀ ਕੰਮ ਆ, ਹੋਰ ਕੋਈ ਕੰਮ ਹੀ ਨਹੀਂ, ਕੋਈ ਕਾਰ ਨਹੀਂ ਇਹਦਾ। ਅੱਜ ਸਾਡੇ ਤੇ ਘੁਟਾਲੇ ਦਾ ਆਰੋਪ ਲਾਉਂਦਾ, ਅਸੀਂ ਤੇ ਕੰਮ ਵੀ ਕਰਨੇ ਆ, ਪਰ ਇਹ ਕੀ ਕੰਮ ਕਰਦਾ? ਕੋਈ ਜਾਂ ਇਹਦੀ ਜ਼ਮੀਨ ਹੈ ਜਾਂ ਕੋਈ ਬਿਜ਼ਨਸ ਹੈ ਜਾਂ ਕੁਛ, ਇਹਦੇ ਬੱਚੇ ਪੜ੍ਹਦੇ ਨੇ ਤੇ ਘਰ ਦਾ ਕੋਈ ਉਹ ਇਹਦਾ ਸੋਰਸ ਹੀ ਹੈ ਨਹੀਂ। ਰੋਜ਼ ਤਿਆਰ ਹੋਈਏ ਤੇ ਬਾਹਰ ਨਿਕਲਦਾ, ਤੇ ਇਹੋ ਆਰੋਪ ਲਾਉਣ ਜੋਗਾ ਹੀ ਆ ਕੰਮ, ਇਹਨੂੰ ਹੋਰ ਕੋਈ ਕੰਮ ਨਹੀਂ ਹੈ। ਇਹ ਕਿੱਥੋਂ ਖਰਚਾ ਕਰਦਾ?
ਜੀ, ਸਾਬਕਾ ਸਰਪੰਚ ਦਾ ਕਹਿਣਾ ਕਿ ਤੁਹਾਡੇ ਵੱਲੋਂ ਮਨਰੇਗਾ ਦੀ ਦਿਹਾੜੀਆਂ ਕਿਸੇ ਹੋਰ ਪਿੰਡ ਵਿੱਚ ਪਾ ਦਿੱਤੀਆਂ ਗਈਆਂ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
5 ਕਿਲੋਮੀਟਰ ਤੱਕ ਕੋਈ ਵੀ ਕੰਮ ਕਰ ਸਕਦਾ, ਜੇ ਕੋਈ ਪਿੰਡ ਦਾ ਨਿਆਂ ਕਰੇ, ਕੰਮ ਲਾਇਆ ਹੋਇਆ ਤਾਂ ਕੋਈ ਵੀ ਆ ਕੇ ਕੰਮ ਕਰ ਸਕਦਾ।
ਓਕੇ ਜੀ। ਠੀਕ ਹੈ ਜੀ, ਧੰਨਵਾਦ ਜੀ।